5 ਲੱਖ ਦੁੱਲਾ, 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 ਬੱਗਿਆਂ ਵਾਲਾ ਦੁੱਲਾ, ਬੱਗਿਆਂ ਵਾਲਾ ਦੁੱਲਾ। 5 ਲੱਖ ਦੀ ਬੱਲ ਵੱਲੋਂ ਰੇਡ, ਬੱਗਿਆਂ ਵਾਲੇ ਦੁੱਲੇ ਦੀ 5 ਲੱਖ ਦੀ ਰੇਡ। ਚਿੱਟਾ ਕੁੜਤਾ ਪਜਾਮਾ ਬੱਲ ਦੇ, ਜੁੱਤੀ ਇਟਲੀ ਆ ਮੇਡ। ਆਓ ਦੁੱਲੇ ਦੀ ਪਵਾ ਗਿਆ 5 ਲੱਖ ਦੀ ਆ ਰੇਡ।
ਓ ਭਾਈ, ਤਾੜੀ ਵੱਜੀ ਨੀ ਅੱਜ, ਤਾੜੀ ਨਹੀਂ ਤਾੜਾ ਵੱਜਣਾ।
ਆਓ ਦੇਤਾ ਚੈੱਕ ਜਾ ਕੇ।
ਓਏ ਥਾਪੀਆਂ ਨਹੀਂ ਥਾਪੇ ਵੱਜਣਗੇ, ਕਹਿ ਕੇ ਨਹੀਂ ਇੱਥੇ ਆਪੇ ਵੱਜਣਗੇ, ਕਹਿ ਕੇ ਨਹੀਂ ਆਪੇ ਵੱਜਣਗੇ। ਬਹੁਤ ਵੱਡੀ ਧਰਤੀ ਹੈ, ਰੇਡ ਪੈ ਗਈ ਜਸ਼ਨ ਦੀ।
ਜਸ਼ਨ ਦੀ ਕਬੱਡੀ ਮੇਰੇ ਵੀਰੋ ਕਿ ਬੱਲ ਦੇ ਚਿੱਟਾ
ਫਾਈਨਲ।